ਸਾਡੇ ਘਰ ਵੀ ਢਾਹ ਦਿਓ, ਸਾਡੇ ਘਰ ਵੀ ਢਾਹ ਦਿਓ, ਸਾਨੂੰ ਮਾਰ ਦਿਓ। ਹੋਰ ਸਾਡੇ ਘਰ ਢਾਹ ਦਿਓ, ਸਾਰਾ ਕੁਝ ਢਾਹ ਦਿਓ ਸਾਡਾ, ਮਾਰ ਦਿਓ ਸਾਨੂੰ, ਜ਼ਹਿਰ ਦੀਆਂ ਪੁੜੀਆਂ ਦੇ ਦਿਓ ਸਾਨੂੰ।
ਇੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਤੁਹਾਡੇ ਸਾਹਮਣੇ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੋ ਰਿਹਾ, ਸਾਰਾ ਕੁਝ ਹੋ ਰਿਹਾ ਆ।
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ।
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਆ ਜੀ ਸਾਨੂੰ। ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ।
ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ ਅੱਜ ਸਿੱਧਾ ਹੀ ਆ ਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ। ਫਸਲਾਂ ਬੀਜੀਆਂ ਹੋਈਆਂ ਸਰ, ਖਰਚਾ ਕਰਿਆ ਹੋਇਆ, ਕਿੱਥੋਂ ਜ਼ਿਮੀਂਦਾਰ ਬਾਜੂਗਾ ਜੀ? 2-2, 3-3 ਸਾਲ ਹੋ ਗਏ ਸਰ ਸਾਨੂੰ ਧਰਨੇ ਲਾਉਂਦਿਆਂ ਨੂੰ, ਕੋਈ ਨਹੀਂ ਪੁੱਛਦਾ ਜੀ ਸਰ। ਬਸ ਧੱਕਾ ਮੁੱਕੀ ਚੱਲਦੀ ਆ ਜੀ, ਅੰਨ੍ਹਾ ਪੀਹੀ ਜਾਂਦਾ, ਕੁੱਤੇ ਚੱਟੀ ਜਾਂਦੇ ਨੇ ਜੀ ਬਸ।
ਸਾਡੇ ਘਰ ਵੀ ਢਾਹ ਦਿਓ, ਜ਼ਹਿਰ ਦੀਆਂ ਪੁੜੀਆਂ ਵੀ ਦੇ ਦਿਓ। ਇਹ ਬੋਲ ਨੇ ਉਸ ਕਿਸਾਨ ਦੇ ਜਦੋਂ ਪੁਲਿਸ ਵੱਡੀ ਗਿਣਤੀ 'ਚ ਉਸਦੇ ਖੇਤਾਂ 'ਚ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ। ਖੇਤਾਂ ਦੇ ਵਿੱਚ ਬੀਜੀ ਹੋਈ ਕਣਕ ਕੁਝ ਮਿੰਟਾਂ 'ਚ ਹੀ ਵਾਹ ਦਿੱਤੀ ਗਈ। ਵਿਰੋਧ ਕਰਦੇ ਕਿਸਾਨਾਂ ਤੇ ਪਰਿਵਾਰਕ ਮੈਂਬਰਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸ ਹੋਈ ਹੈ। ਕਿਸਾਨਾਂ ਨੇ ਪੁਲਿਸ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਇਸ ਮੌਕੇ ਮੀਡੀਆ ਦੇ ਵੀ ਧੱਕੇ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੈਮਰੇ ਬੰਦ ਕਰਵਾ ਦਿੱਤੇ ਗਏ।
ਸਾਨੂੰ ਕੋਈ ਪੈਸਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਥੋੜੀ ਜਿਹੀ ਬੈਠ ਜਾਓ। ਸਾਡੇ ਘਰ ਵੀ ਢਾਹ ਦਿਓ, ਸਾਡੇ ਘਰ ਵੀ ਢਾਹ ਦਿਓ, ਸਾਨੂੰ ਮਾਰ ਦਿਓ। ਹੋਰ ਸਾਡੇ ਘਰ ਢਾਹ ਦਿਓ, ਸਾਰਾ ਕੁਝ ਢਾਹ ਦਿਓ ਸਾਡਾ, ਮਾਰ ਦਿਓ ਸਾਨੂੰ, ਜ਼ਹਿਰ ਦੀਆਂ ਪੁੜੀਆਂ ਦੇ ਦਿਓ ਸਾਨੂੰ, ਹੋਰ ਮਾਰ ਦਿਓ ਸਾਨੂੰ, ਮਾਰ ਦਿਓ।
ਸਮਰਾਲਾ ਦੇ ਪਿੰਡ ਬਹਿਲੋਲਪੁਰ 'ਚ ਕਿਸਾਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਉਹਨਾਂ ਨੂੰ ਇੱਕ ਪੈਸਾ ਤੱਕ ਨਹੀਂ ਦਿੱਤਾ, ਇੱਥੋਂ ਤੱਕ ਕਿ ਉਹਨਾਂ ਦਾ ਬੈਂਕ ਖਾਤਾ ਵੀ ਨਹੀਂ ਲਿਆ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਦੀਆਂ ਜ਼ਮੀਨਾਂ ਉੱਤੇ ਧੱਕੇ ਦੇ ਨਾਲ ਕਬਜ਼ਾ ਕਰ ਲਿਆ ਹੈ।
ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜੀ?
ਘਟਨਾ ਹੈ ਜੀ ਵੀ ਰੇਟ 10 ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ, ਅੱਜ ਜੋ ਜਿਹੜੀ ਟੀਮ ਕਬਜ਼ਾ ਲੈਣੀ ਹੈ, ਕੀ ਹੈ?
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ।
ਕੀ ਮਾਂ
ਤੁਹਾਨੂੰ ਸਰਕਾਰ ਵੱਲੋਂ
ਸਰਕਾਰ ਵੱਲੋਂ ਜੀ ਹੁਣ ਪ੍ਰਸ਼ਾਸਨ ਭੇਜਿਆ ਉਹਨਾਂ ਨੇ, ਸਰਕਾਰ ਨੇ, ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ। ਸਾਨੂੰ ਮੰਨ ਲਾ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹ।
ਤੁਹਾਨੂੰ ਹੁਣ ਤੱਕ ਇਹਦੀ ਕੋਈ ਰਕਮ ਨਹੀਂ ਆਈ ਹੈ?
ਨਹੀਂ ਆਈ ਸਾਨੂੰ, ਕੋਈ ਅਸੀਂ ਖਾਤਾ ਨਹੀਂ ਦਿੱਤਾ ਜੀ, ਕੁਛ ਨਹੀਂ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ।
ਨਹੀਂ, ਇੱਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਤੁਹਾਡੇ ਸਾਹਮਣੇ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੋ ਰਿਹਾ, ਸਾਰਾ ਕੁਝ ਹੋ ਰਿਹਾ ਆ।
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ।
ਹਾਲੇ ਕਿਸੇ ਨੇ ਕੋਈ ਪੈਸਾ ਦਿੱਤਾ ਹੀ ਨਹੀਂ ਇਹਨਾਂ ਨੇ।
ਸਾਨੂੰ ਅਸੀਂ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਸਿੰਘ ਆ ਜੀ ਮੇਰਾ ਨਾਮ, ਪਿੰਡ ਨਗਰ ਬਲੋਲਪੁਰ ਆ ਜੀ।
ਸੁਖਜੀਤ ਜੀ, ਕੀ ਘਟਨਾ ਹੋਈ ਹੈ? ਇੱਥੇ ਹਾਈਵੇ ਬਣ ਰਿਹਾ, ਕਿਹੜਾ ਹਾਈਵੇ ਹੈ ਇਹ?
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਾ ਮਤਲਬ ਦਫ਼ਤਰ ਜਾਂਦੇ ਹਾਂ, ਐਸਡੀਐਮ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਲੁਧਿਆਣੇ ਜਾਓ, ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ। ਉਹ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਸਮਰਾਲੇ ਜਾਓ, ਉੱਥੇ ਮਿਲਣਗੇ। ਅਵਾਰਡ ਦੀਆਂ ਕਾਪੀਆਂ ਨਾ ਕੋਈ ਵਾਸਤਾ। ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ। ਉਹ ਕਹਿੰਦੇ ਜਿਹੜੀ ਬਾਕੀ ਬਚ ਗਈ, ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ, ਨਾ ਕੁਝ ਹੋਰ ਜੀ। ਧੱਕੇ ਨਾਲ ਕੋਈ ਨਾ ਰਸਤਾ ਆ ਜੀ ਕੋਈ।
ਇੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕਿੱਲੇ ਦਾ ਰੇਟ ਆ ਚੱਲ ਰਿਹਾ?
ਸਰ, ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੀਏ ਤਾਂ 50-50 ਲੱਖ ਰੁਪਏ ਚੱਲਦਾ ਜੀ। ਸਰ, ਇਹ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਕੁ ਲੱਖ ਰੁਪਇਆ ਮਿਲਦਾ ਜੀ ਟੋਟਲ, ਜਦ ਕਿ ਜ਼ਮੀਨਾਂ 50-50 60-60 ਲੱਖ ਰੁਪਏ ਤੋਂ ਉੱਪਰ ਦੀਆਂ ਜ਼ਮੀਨਾਂ ਨੇ ਜੀ। ਰੋਡ ਦੇ ਨਾਲ ਤਾਂ ਹੋਰ ਵੀ ਰੇਟ।
ਆਪਾਂ ਜਿੱਥੇ ਖੜੇ ਆ, ਇਹ ਜ਼ਮੀਨ ਦਾ ਕੀ ਰੇਟ ਆ ਭਾਜੀ?
ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ।
ਨਹੀਂ, ਇੱਕ ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ।
ਕੋਈ ਅਦਾਲਤ ਵੱਲੋਂ ਕੋਈ ਕੇਸ ਚੱਲਦਾ ਹੋਵੇ?
ਸਰ, ਅਸੀਂ ਅਦਾਲਤ ਵੱਲੋਂ ਕੇਸ ਲਾਇਆ ਹੋਇਆ ਜੀ, ਅਸੀਂ ਕੇਸ ਲਾਇਆ ਹੋਇਆ, ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ। ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ, ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦੇਵਾਂਗੇ ਉਸ, ਜਾਂ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦਊਗਾ ਜੀ।
ਅੱਜ ਸਿੱਧਾ ਹੀ ਆ ਗਏ ਇਹਨਾਂ ਨੇ।
ਅੱਜ ਸਿੱਧਾ ਹੀ ਆ ਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ। ਫਸਲਾਂ ਬੀਜੀਆਂ ਹੋਈਆਂ ਸਰ, ਖਰਚਾ ਕਰਿਆ ਹੋਇਆ, ਕਿੱਥੋਂ ਜ਼ਿਮੀਂਦਾਰ ਬਾਜੂਗਾ ਜੀ? ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਮਤਲਬ ਐਮਐਲਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੁੱਕੇ ਹਾਂ ਲਿਖ ਲਿਖ ਕੇ ਜੀ, ਤੇ ਉਹਨਾਂ ਨੇ ਵੀ ਕੋਈ ਜ਼ਿਮੀਂਦਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਹਾਂ, ਉਹਨਾਂ ਵੱਲੋਂ ਵੀ ਕੋਈ ਐਮਐਲਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ, ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ ਜੀ। 2-2 3-3 ਸਾਲ ਹੋ ਗਏ ਸਰ ਸਾਨੂੰ ਧਰਨੇ ਲਾਉਂਦਿਆਂ ਨੂੰ, ਕੋਈ ਨਹੀਂ ਪੁੱਛਦਾ ਜੀ ਸਰ। ਬਸ ਧੱਕਾ ਮੁੱਕੀ ਚੱਲਦੀ ਆ ਜੀ, ਅੰਨ੍ਹਾ ਪੀਹੀ ਜਾਂਦਾ, ਕੁੱਤੇ ਚੱਟੀ ਜਾਂਦੇ ਨੇ ਜੀ ਬਸ।
ਉਧਰ ਮੌਕੇ ਉੱਤੇ ਐਸਡੀਐਮ ਸਮਰਾਲਾ ਪਹੁੰਚੇ। ਉਹਨਾਂ ਕਿਹਾ ਕਿ 90% ਕਿਸਾਨ ਪੈਸੇ ਲੈ ਚੁੱਕੇ ਨੇ, ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਕਿਸਾਨਾਂ ਨੂੰ 15 ਦਿਨਾਂ ਦੇ ਵਿੱਚ ਪੈਸੇ ਦੇ ਦਿੱਤੇ ਜਾਣਗੇ।
ਦੇਖੋ ਜੀ, ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ ਰੋਪੜ ਦੇ ਤਹਿਤ ਅਸੀਂ ਬਹਿਲੋਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਆ। 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ as per act, right to fair compensation ਜਿਹੜਾ ਐਕਟ ਹੈਗਾ ਵੇ 2013 ਦੇ ਅਨੁਸਾਰ, ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ। ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਗਾਇਆ ਸੀਗਾ, ਸਾਰਿਆਂ ਨੂੰ ਜੇ ਇੱਕ ਚੈੱਕ ਲਿਸਟ ਦੇ ਦਿੱਤੀ ਸੀ, ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ। ਮੇਰੇ ਕੋਲ 15 ਕੁ ਫਾਈਲਾਂ ਜਿਹੜੀਆਂ ਕੱਲ੍ਹ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ, ਮੈਂ ਉਹਨਾਂ ਦੇ ਵਿਦਇਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ।
ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ, ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ, ਉਹਦਾ ਪੋਜੈਸ਼ਨ ਲਿਆ ਜਾਵੇ। ਉਸ ਲੜੀ ਤਹਿਤ ਅਸੀਂ ਮਾਨਯੋਗ ਹੁਕਮ ਨਾਲ
ਐਸਡੀਐਮ ਸਾਹਿਬ, ਗੱਲ ਕਰੀਏ, ਤੁਸੀਂ ਆਏ ਹੋ ਕਬਜ਼ਾ ਲੈਣ ਵਾਸਤੇ, ਕਿਸਾਨ ਵਿਰੋਧ ਕਰ ਰਹੇ ਨੇ, ਕਿਉਂ ਕਰ ਰਹੇ ਨੇ ਜੀ? ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਨਹੀਂ ਜੀ, ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨਹੀਂ, ਨੰਬਰ ਨਹੀਂ ਦਿੱਤਾ, ਕੋਈ ਖਾਤੇ ਨਹੀਂ ਦਿੱਤੇ, ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣ ਆ ਗਏ।
ਮੈਂ ਵੇਖੋ, ਬਹਿਲੋਲਪੁਰ ਦੀ ਗੱਲ ਕਰਾਂ, ਪੋਤ ਦੀ ਗੱਲ ਕਰਾਂ, 90% ਲੋਕਾਂ ਨੇ ਪੈਸੇ ਚੱਕ ਲਏ ਹੋਏ ਨੇ। ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ, ਦੋ ਪਿੰਡਾਂ ਦੇ ਅਫਸੋਸ ਅੱਗੇ ਅਸੀਂ ਚੱਲਦੇ ਰਵਾਂਗੇ ਹੌਲੀ ਹੌਲੀ ਕਰਕੇ। ਪੈਸੇ ਚੁੱਕਣਾ ਨਾ ਚੁੱਕਣਾ ਕਿਸਾਨ ਦੀ ਮਰਜ਼ੀ ਹੈ। ਅਸੀਂ ਬੇਨਤੀ ਕਰ ਸਕਦੇ ਵੀ ਆਪਣੀ ਫਾਈਲ ਜਮ੍ਹਾਂ ਕਰਾਓ। ਜਿਵੇਂ ਮੇਰੇ ਕੋਲ 15 ਫਾਈਲਾਂ ਕੈਂਪ ਲਾਇਆ ਸੀ, 20 ਫਾਈਲਾਂ ਮੇਰੇ ਕੋਲ ਆ ਵੀ ਗਈਆਂ ਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ, 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ। ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ, ਜਿਵੇਂ ਸੜਕਾਂ ਬਣਾਉਣੀਆਂ, ਹਸਪਤਾਲ ਬਣਾਉਣੇ ਆ, ਕੋਈ ਰੋਡ ਬਣਾਉਣੀ ਹੈ, ਉਹਦੇ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ, ਰੋਕ ਨਹੀਂ ਲੱਗ ਜਾ ਸਕਦੀ। ਹਾਂ, ਜਿਹੜੇ ਕਿਸਾਨ ਭਰਾਵਾਂ ਦਾ ਕੁਝ ਰੋਸ ਹੈਗਾ, ਉਹਨਾਂ ਨੂੰ ਪੈਸੇ ਘੱਟ ਮਿਲੇ ਨੇ, ਉਹ ਆਰਬੀਟਰੇਟਰ ਕੋਲ ਜਾ ਕੇ ਆਪਣਾ ਐਨਹਾਂਸਮੈਂਟ ਦਾ ਕੇਸ ਲਗਾ ਸਕਦੇ ਨੇ। ਜੋ ਵੀ ਆਰਬੀਟਰੇਟਰ ਠੀਕ ਸਮਝੇਗਾ, ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਫਿਲਹਾਲ ਜੋ ਅਵਾਰਡ ਹੋਇਆ ਵੇ, ਉਸ ਅਨੁਸਾਰ ਆਪਣੀਆਂ ਫਾਈਲਾਂ ਲਾਉਣ। ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਕਰਦਾ ਵਾਂ, ਆਪਣੀਆਂ ਆਪਣੀਆਂ ਫਾਈਲਾਂ ਲਾਉਣ, ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ।
ਸਰ, ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ?
ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡ ਆ ਜਾਣੇ ਜੀ ਪੈਕੇਜ 2 ਦੇ ਵਿੱਚ। ਬਹਿਲੋਲਪੁਰ ਦੀ ਗੱਲ ਕਰੀਏ ਤਾਂ 0.75 ਕਿਲੋਮੀਟਰ ਹੈਗਾ ਤੇ then ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ। ਅੱਜ ਅਸੀਂ ਇਹ ਦੋ ਪਿੰਡਾਂ ਦੇ ਘਰ ਪੋਜੈਸ਼ਨ ਲੈ ਰਹੇ ਹਾਂ, ਫਿਰ ਹੌਲੀ ਹੌਲੀ ਆਪਾਂ ਅੱਗੇ ਪੋਜੈਸ਼ਨ ਲੈਂਦੇ ਰਹਾਂਗੇ।
ਸਰ, ਜਿਹੜਾ ਰੜਕਾ ਲੱਗਿਆ, ਕਿਸਾਨ ਜਿਹੜਾ ਰੋਕ ਰਹੇ ਨੇ, ਬਲੋਲਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈਗਾ?
ਵੇਖੋ ਜੀ, ਅੱਜ ਸ਼ੁਰੂਆਤ ਅਸੀਂ ਬਹਿਲੋਲਪੁਰ ਤੋਂ ਕੀਤੀ ਹੈ। ਅਸੀਂ ਪਹਿਲੋਂ ਉਹਨਾਂ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ। ਸੋ ਬਹਿਲੋਲਪੁਰ ਪੁਆਧ ਦੇ ਵਿੱਚ ਮੈਕਸਿਮਮ ਲੋਕਾਂ ਨੇ ਪੈਸੇ ਲਏ, ਇੱਕ ਦੋ ਕਿਸਾਨਾਂ ਨੇ ਜਿਹੜੇ ਪੈਸੇ ਨਹੀਂ ਲਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਫਾਈਲ ਲਾਉਣ ਤੇ ਮੇਰੇ ਕੋਲ ਆਪਣੇ 15 ਦਿਨਾਂ ਦੇ ਵਿੱਚ ਵਿੱਚ ਪੈਸੇ ਲੈ ਜਾਣ।
ਦੱਸ ਦਈਏ ਕਿ ਕਿਸਾਨਾਂ ਦੀਆਂ ਜ਼ਮੀਨਾਂ ਹਾਈਵੇ ਬਣਾਉਣ ਲਈ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਪਰ ਉੱਥੇ ਹੀ ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਪੈਸੇ ਹੀ ਨਹੀਂ ਦਿੱਤੇ ਜਾ ਰਹੇ। ਦੱਸ ਦਈਏ ਕਿ ਅੱਜ ਸਮਰਾਲਾ ਦੇ ਵਿੱਚ ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਤਿੱਖਾ ਵਿਰੋਧ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਚੁੱਕ ਚੁੱਕ ਕੇ ਗੱਡੀਆਂ ਵਿੱਚ ਵੀ ਸੁੱਟਿਆ ਗਿਆ। ਪੱਤਰਕਾਰਾਂ ਵੱਲੋਂ ਜਦੋਂ ਕਿਸਾਨਾਂ ਨੂੰ ਗੱਡੀਆਂ ਵਿੱਚ ਬਿਠਾਉਣ ਦੇ ਸ਼ਾਟ ਲਏ ਗਏ ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੈਮਰੇ ਤੱਕ ਖੋਲ੍ਹੇ ਗਏ। ਦੱਸ ਦਈਏ ਕਿ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿ ਕਿਸਾਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸਮਰਾਲਾ ਤੋਂ ਸੁੱਚਾ ਬੰਗੜ, Punjabi lok channel.